ਹਾਰ ਜਾਣਾ ਹਾਰ ਨਹੀਂ, ਹਾਰ ਮੰਨ ਕੇ ਬੈਠ ਜਾਣਾ ਹਾਰ ਹੈ। ਕਈ ਵਾਰੀ ਜ਼ਿੰਦਗੀ ਇੰਨੀ ਔਖੀ ਹੋ ਜਾਂਦੀ ਹੈ ਕਿ ਅਸੀਂ ਸੋਚਦੇ ਹਾਂ, ਹੋਰ ਕਿੰਨਾ ਸਹਿਣਾ ਪਵੇਗਾ, ਪਰ ਅਸਲ ਵਿੱਚ ਹਰ ਹਾਰ ਪਿੱਛੇ ਇੱਕ ਜਿੱਤ ਲੁਕੀ ਹੋਈ ਹੁੰਦੀ ਹੈ। ਅੱਜ ਇਸੇ ਟੌਪਿਕ ਤੇ ਗੱਲ ਕਰਾਂਗੇ। ਹੈਲੋ ਦੋਸਤੋ, ਤੁਸੀਂ ਦੇਖ ਰਹੇ ਹੋ Tera Safar. ਜੋ ਲੋਕ ਹਾਰ ਦੇ ਬਾਅਦ ਵੀ ਮੁੜ ਖੜੇ ਹੁੰਦੇ ਨੇ, ਉਹੀ ਅਸਲ ਵਿੱਚ ਜ਼ਿੰਦਗੀ ਦੇ Bazigar ਹੁੰਦੇ ਹਨ। ਹਰ ਰੋਜ਼ ਦੇਖੀ ਜਾਂਦੀ ਹਾਰ, ਉਹ ਰਸਤੇ ਜਿਹੜੇ ਅਸਲ ਵਿੱਚ ਸਿਖਾਉਂਦੇ ਨੇ। ਜਦੋਂ ਲੋਕ ਤੁਹਾਡੇ ਉੱਤੇ ਹੱਸਦੇ ਨੇ, ਮਜ਼ਾਕ ਉਡਾਉਂਦੇ ਨੇ, ਉਸ ਸਮੇਂ ਦੀ ਚੁੱਪ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਹਰ ਇੱਕ ਤੋੜੀ ਹੋਈ ਉਮੀਦ ਤੁਹਾਨੂੰ ਅੰਦਰੋਂ ਢਾਲ ਰਹੀ ਹੁੰਦੀ ਹੈ। ਜਿਹੜੀ ਹਾਰ ਅੱਜ ਤੁਹਾਨੂੰ ਰੁਲਾਉਂਦੀ ਹੈ, ਉਹੀ ਕੱਲ੍ਹ ਨੂੰ ਤੁਹਾਡਾ ਤਜਰਬਾ ਬਣੇਗੀ। ਤੇ ਯਾਦ ਰੱਖਣਾ, ਜਿੱਤ ਉਹੀ ਤਾਕਤਵਰ ਹੁੰਦੀ ਹੈ ਜੋ ਤੁਹਾਡੇ ਅੰਦਰੋਂ ਨਿਕਲਦੀ ਹੈ। ਸਾਡੀ ਸੋਚ, ਸਾਡਾ ਸਬਰ, ਸਾਡੀ ਖਾਮੋਸ਼ੀ, ਇਹ ਸਾਰੇ ਹਥਿਆਰ ਹਨ। ਦੁਨੀਆ ਤੇ ਹਲਚਲ ਬਣਾਉਣ ਦੀ ਲੋੜ ਨਹੀਂ, ਚੁੱਪ ਰਹਿ ਕੇ ਆਪਣਾ ਕੰਮ ਕਰੋ, ਕਿਉਂਕਿ ਚੜ੍ਹਨ ਵਾਲਾ ਸੂਰਜ ਕਦੇ ਸ਼ੋਰ ਨਹੀਂ ਮਚਾਉਂਦਾ। ਸਫਲਤਾ ਦਾ ਰਸਤਾ ਹਮੇਸ਼ਾ ਹੀ ਖਾਲੀ ਹੁੰਦਾ ਹੈ, ਕਿਉਂਕਿ ਜਿਨ੍ਹਾਂ ਕੋਲ ਹੌਸਲੇ ਹੁੰਦੇ ਨੇ, ਉਹ ਕਦੇ ਭੀੜ ਵਿੱਚ ਨਹੀਂ ਚੱਲਦੇ। ਜਦ ਤੱਕ ਤੁਸੀਂ ਹਾਰ ਮੰਨ ਨਹੀਂ ਲੈਂਦੇ, ਤੁਸੀਂ ਹਾਰੇ ਨਹੀਂ। ਕਈ ਵਾਰ ਹਾਰ ਉਹ ਰਸਤਾ ਹੁੰਦੀ ਹੈ ਜੋ ਸਾਨੂੰ ਸਹੀ ਦਿਸ਼ਾ ਵੱਲ ਮੋੜਦੀ ਹੈ। ਸੋ ਆਪਣੇ ਆਪ ਨੂੰ ਕਦੇ ਵੀ ਹਾਰਿਆ ਹੋਇਆ ਮਹਿਸੂਸ ਨਾ ਕਰੋ। ਸੱਚ ਗੱਲ ਤਾਂ ਇਹ ਹੈ, ਰੱਬ ਨੇ ਤੁਹਾਡੀ ਜਿੱਤ ਪਹਿਲਾਂ ਹੀ ਲਿਖ ਦਿੱਤੀ ਹੈ। ਸਿਰਫ ਜਿੱਤ ਤੱਕ ਪਹੁੰਚਣ ਲਈ ਤੁਸੀਂ ਹਾਰਾਂ ਵਿੱਚੋਂ ਲੰਘ ਰਹੇ ਹੋ। ਆਖਰੀ ਗੱਲ, ਹਾਰਨਾ ਗਲਤ ਨਹੀਂ, ਪਰ ਹਾਰ ਕੇ ਬੈਠ ਜਾਣਾ ਉਹੀ ਸੱਚੀ ਹਾਰ ਹੁੰਦੀ ਹੈ। ਇਸ ਵਾਰ ਜਦੋਂ ਹਾਰ ਮਿਲੇ, ਨਮੋਸ਼ ਨਾ ਹੋਵੋ। ਸਿਰ ਉੱਚਾ ਕਰਕੇ ਕਹੋ, ਇਹ ਸਮਾਂ ਵੀ ਲੰਘ ਜਾਵੇਗਾ ਤੇ ਮੈਂ ਮੁੜ ਆਵਾਂਗਾ। ਮੁੱਕਦੀ ਗੱਲ ਇਹ ਹੈ, ਹਾਰਿਆ ਹੋਇਆ ਉਹ ਨਹੀਂ ਜੋ ਲੋਕਾਂ ਤੋਂ ਹਾਰ ਜਾਵੇ, ਹਾਰਿਆ ਉਹ ਮੰਨਿਆ ਜਾਂਦਾ ਹੈ ਜੋ ਜ਼ਿੰਦਗੀ ਤੋਂ ਹਾਰ ਜਾਵੇ। ਸੋ ਦੋਸਤੋ, ਨੈਗੇਟਿਵਿਟੀ ਤੋਂ ਦੂਰ ਰਹੋ। ਜਾਂਦਿਆਂ ਜਾਂਦਿਆਂ Comment ਕਰਕੇ ਜ਼ਰੂਰ ਦੱਸਣਾ ਇਹ ਟੌਪਿਕ ਕਿੱਦਾਂ ਦਾ ਲੱਗਾ। ਜੇ ਕੋਈ ਵੀ ਲਾਈਨ ਚੰਗੀ ਲੱਗੀ ਹੋਵੇ ਤਾਂ Comment ਜ਼ਰੂਰ ਕਰਨਾ। Tera Safar ਸਿਰਫ ਸ਼ਬਦ ਨਹੀਂ, ਇਹ ਤੁਹਾਡੀ ਅੰਦਰਲੀ ਆਵਾਜ਼ ਹੈ। Subscribe ਕਰਨਾ ਨਾ ਭੁੱਲਣਾ ਜੇ ਤੁਸੀਂ ਵੀ ਆਪਣੇ ਸਫ਼ਰ ਨੂੰ ਇੱਕ ਮਤਲਬ ਦੇਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ।